ਕਿਤਨੇ ਔਗਣ ਨੇ ਪ੍ਰਭੂ ਗਿਣਤੀ ਤੇ ਨਹੀਂ ਹੋ ਸਕੀ ਮੈਂ ਕਿਥੇ ਤੱਕ ਗਿਣਾ ਤੇਰੇ ਗੁਣ ਬੇਅੰਤ ਨੇ ਮੇਰੇ ਔਗਣ ਬੇਅੰਤ ਨੇ ਬਸ ਪ੍ਰਾਰਥਨਾ ਹੈ ਰੱਖ ਲੈ ਜਿਵੇਂ ਤੈਨੂੰ ਭਾਵਦਾ ਹੈ ਜਿੱਥੇ ਤੈਨੂੰ ਭਾਵਦਾ ਹੈ ਉੱਥੇ ਰੱਖ ਲੈ ਕੋਈ ਗੁਣ ਨਹੀਂ ਕਿ ਮੇਰੇ ਕੋਲ ਇਹ ਹੈ ਸੰਸਾਰ ਦੇ ਵਿੱਚ ਜਿੱਧਰੇ ਮਨੁੱਖ ਕੰਮ ਦੀ ਤਲਾਸ਼ ਕਰੇ ਇੰਟਰਵਿਊ ਦੇ ਚ ਆਪਣੇ ਗੁਣ ਦੱਸਣੇ ਪੈਂਦੇ ਆਪਣੀ ਲਿਆਕਤ ਦੱਸਣੀ ਪੈਂਦੀ ਹੈ ਆਪਣੇ ਲਿਆਕਤ ਦੇ ਸੜਕ ਟੈਸਟ ਵੀ ਲੈ ਜਾਣਾ ਪੈਂਦਾ ਸਭ ਦੱਸਣੇ ਪਹਿਲਾਂ ਐਨੀ ਲਿਆਕਤ ਹੈ ਇਤਨਾ ਮੈਂ ਪੜਾ ਲਿਖਾ ਤੇਦੇ ਸਬੂਤ ਨੇ ਸੜਕ ਟੈਸਟ ਲੈ ਜੈਸਾ ਫਿਰ ਇੰਟਰਵਿਊ ਦੇ ਚੋਂ ਪਾਸ ਹੋ ਜਾਏ ਜਿਤਨੀ ਲਿਆਕਤ ਦਾ ਮਨੁੱਖ ਚਾਹੀਦਾ ਉਤਨੀ ਲਿਆਕਤ ਦੇ ਉਹਦੇ ਕੋਲ ਸਰਟੀਫਿਕੇਟ ਹੋਵੇ ਸਾਡੇ ਦੇਸ਼ ਦੇ ਇਤੇ ਸਬਾਰਿਸ਼ ਵੀ ਹੋ ਗਈ ਤੇ ਫਿਰ ਖੇੜ ਬਣ ਜਾਂਦੀ ਉਹਦੀ ਖੇੜ ਬਣ ਜਾਂਦੀ ਜਿੱਥੇ ਜਿਹੜਾ ਗੁਣਾ ਦਾ ਦਾਵਾ ਕਰੇ ਨਾ ਪਰਮਾਤਮਾ ਦੇ ਅੱਗੇ ਗੁਣਾ ਦਾ ਇਸ ਤਰ੍ਹਾਂ ਦਾ ਇੱਕੋ ਮਨੁੱਖ ਧਾਰਮਿਕ ਇਤਿਆਜ਼ ਦੇ ਵਿੱਚ ਮਿਲਦਾ ਹੈ ਮਿਸਰ ਦਾ ਇੱਕ ਆਜੜੀ ਆਯਾਲੀ ਕਿਦਰ ਇੱਕ ਇਬਾਦਤ ਕਾਦੇ ਕੋਲ ਲੰਗਿਆ ਤੇ ਜਿਹੜਾ ਆਵਾਜ਼ ਦੇ ਰਿਹਾ ਸੀ ਖੁਦਾ ਦੀ ਵਿਆਖਿਆ ਕਰ ਰਿਹਾ ਸੀ ਉਹ ਕਹਿ ਰਿਹਾ ਸੀ ਖੁਦਾ ਲਾ ਸ਼ਰੀਕ ਹੈ ਖੁਦਾ ਕੋਈ ਸ਼ਰੀਕ ਨਹੀਂ ਹੈ ਖੁਦਾ ਲਾ ਮਕਾਨ ਹੈ ਖੁਦਾ ਕੋਈ ਥਾਂ ਟਿਕਾਣਾ ਨਹੀਂ ਹੈ ਜਿਵੇਂ ਕਲਗੀਦਰ ਪਾਤਸ਼ਾਹ ਕਹਿੰਦੇ ਆ ਨਾਮ ਹੈ ਅਟਾਮ ਹੈ ਉਹ ਵਿਚਾਰ ਆਯਾਲੀ ਯਤੀਮ ਬੱਚਾ ਸੀ ਜਵਾਨੀ ਦੇ ਚ ਉਸਨੇ ਕਦਮ ਰੱਖਿਆ ਸੀ ਪਰ ਯਤੇਮ ਸੀ ਮਾਪੇ ਨਹੀਂ ਸਨ ਕੀ ਚਾਲੀ ਭੇਡਾਂ ਉਹਦੇ ਕੋਲ ਸਨ ਆ ਕੇ ਅੱਜ ਪਹਿਲੀ ਵਾਰ ਪ੍ਰਾਰਥਨਾ ਕਰਨ ਲੱਗਾ ਜਿਵੇਂ ਸੁਣ ਕੇ ਆਇਆ ਹੈ ਕਹਿੰਦਾ ਖੁਦਾ ਤੂੰ ਲਾ ਮਕਾਨ ਹੈ ਤੇਰੇ ਕੋਲ ਮਕਾਨ ਕੋਈ ਨਹੀਂ ਆਪਣੇ ਕੋਲ ਵੀ ਕੋਈ ਨਹੀਂ ਰੁੱਖਾਂ ਥੱਲੇ ਹੀ ਲੇ ਲੇ ਤੂੰ ਲਾ ਸ਼ਰੀਕ ਹੈ ਨਾ ਆਪਣਾ ਵੀ ਕੋਈ ਭਾਈ ਬੰਦੀ ਕੋਈ ਆਪਣਾ ਵੀ ਕੋਈ ਸ਼ਰੀਕ ਨਹੀਂ ਤੂੰ ਯਤੇਮ ਹੈ ਨਾ ਆਪਾਂ ਵੀ ਯਤੇਮ ਹਾਂ ਸਾਡਾ ਕੋਈ ਨਹੀਂ ਨਾ ਮਾਂ ਬਾਪ ਨੇ ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਮਾਂ ਬਾਪ ਕੋਈ ਨਹੀਂ اے ਖੁਦਾ ਮੇਰੇ ਵੀ ਮਾਂ ਬਾਪ ਕੋਈ ਨਹੀਂ ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਕੋਈ ਸ਼ਰੀਕ ਨਹੀਂ ਆਪਣੇ ਵੀ ਕੋਈ ਸ਼ਰੀਕ ਨਹੀਂ ਇਸ ਹਿਸਾਬ ਨਾਲ ਤੇ ਤੇਰੀ ਮੇਰੀ ਬਰਾਬਰੀ ਹੈ ਪਤਾ ਹੈ ਦੋਸਤੀ ਕਿੱਥੇ ਆਉਂਦੀ ਹੈ ਦੋਸਤੀ ਕਿੱਥੇ ਆਉਂਦੀ ਬਰਾਬਰੀ ਦੇ ਨਾਲ ਤੇ ਆਉਂਦੀ ਹੈ ਇੱਕ ਕਰੋਧੀ ਹੈ ਇੱਕ ਸ਼ਾਂਤਮਈ ਹੈ ਦੋਸਤੀ ਨਹੀਂ ਚਲੇਗੀ ਦੋ ਦਿਨ ਦਾ ਸੰਗ ਹੋਵੇਗਾ ਇੱਕ ਮੂਰਖ ਹੈ ਇੱਕ ਸਹਿਣਾ ਹੈ ਲੰਬੀ ਦੋਸਤੀ ਨਹੀਂ ਚਲ ਸਕਦੀ ਇੱਕ ਦਾਨੀ ਹੈ ਇੱਕ ਸ਼ੌਮੈ ਤੇ ਲੰਬੀ ਦੋਸਤੀ ਨਹੀਂ ਚਲ ਸਕਦੀ ਇੱਕ ਦਿਆਲੂ ਹੈ ਇੱਕ ਕਠੋਰ ਹੈ ਦੋਸਤੀ ਹੋ ਸਕਦੀ ਹੈ ਤੇ ਕਠੋਰ ਨੂੰ ਦਿਆਲੂ ਬਣਾਓ ਜਾਂ ਦਿਆਲੂ ਨੂੰ ਕਠੋਰ ਬਣਾਓ ਜਾਂ ਸਿਆਣੇ ਨੂੰ ਮੂਰਖ ਬਣਾਓ ਜਾਂ ਮੂਰਖ ਸਿਆਣਾ ਬਣੇ ਤਾਂ ਦੋਸਤੀ ਆਉਂਦੀ ਹੈ ਦੋਸਤੀ ਤਾਂ ਆਉਂਦੀ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਤੇ ਤੇ ਦੋਸਤੀ ਨਹੀਂ ਆਉਂਦੀ ਪੱਕੀ ਦੋਸਤੀ ਉੱਥੇ ਹੁੰਦੀ ਹੈ ਜੇ ਤੇ ਦੂਜੇ ਜੈਸੇ ਬਣ ਜਾਈਏ ਜਾਂ ਦੂਸਰੇ ਨੂੰ ਆਪਣੇ ਜੈਸਾ ਬਣਾਓ اے آلی کہنے لگا اے خدا تو تے سڈے جیسا ہے تیرے میرے فرق کی توں بھی یتیم آپ بھی یتیم تیرے ماں باپ کوئی نہیں سڈے بھی کوئی نہیں تیرا تھاں ٹکا کوئی نہیں سڈا بھی کوئی نہیں پر خدا ایک گل ہے میرے کل کچھ ہے سواز نے نہیں, نہیں دسیا تیرے تیرے کل ہے وہ کل نہیں اپنے کول ہے سڈے کل چالی پیٹانے نے کل نہیں تو میرے نل دوستی پا ل میں, میں تینوں دونوں وقت پھیڑا دھد تو میرے نال دوستی پا اے میرے خدا یہ جیڑی ان ہے نا سردیاں دن دے دے میں تینوں تن دا چولا بنا کے دیا گا اینو پھر ٹھنڈ نہیں لگے گی خدا میری ہوبیاں بھی سن لے مینو کچھ جڑی بوٹیاں دا بھی گیا نے جس دن تینو بخار چڑھے گا نا آپ کر دیا بھی یتیم ہے آپ کٹ دیا گے اس طرح مولانا روم نے سارا لکھے اے خدا مینو مٹھی چاپی کری سوہنی جانچ آتی تو تک جایا کریں گا نا ਆਪਾਂ ਤੇਰੀ ਮੁਠੀ ਚਾਪੀ ਕਰਕੇ ਤੇਰਾ ਸਾਰਾ ਤਕਿਆਂ ਵਾਲਾ ਦਿਆਂਗੇ ਉਸ ਵਾਜ ਨੇ ਇਹ ਨਹੀਂ ਦੱਸਿਆ ਤੇਰੇ ਵਿੱਚ ਇਹ ਖੂਬੀਆਂ ਨੇ ਸਾਡੇ ਕੋਲੇ ਖੂਬੀਆਂ ਹੈ ਕਿ ਇਹ ਸਾਡੇ ਕੋਲ ਇਹ ਗੁਣ ਹੈਗੇ ਨੇ ਪਤਾ ਹੈ ਧਾਰਮਿਕ ਇਤਿਹਾਸਕਾਰ ਕੀ ਕਹਿੰਦੇ ਨੇ ਕਿ ਕੋਈ ਇਸ ਭੋਲੇ ਮਨੁੱਖ ਨੇ ਆਯਾਲੀ ਨੇ ਰੱਬ ਦੇ ਕੋ ਆਪਣੇ ਗੁਣ ਰੱਖੇ ਨੇ 99 ਗੁਣ ਰੱਖੇ ਨੇ میں تیریاں ج کر دیاں گا میں تیرا بخار لا دیا گا وقت تینوں دھد پوا گا پر خدا پتہ نہیں تیرے کول پیسے ہیں کہ نہیں آپ دھد ویچ لینا اُن ویچ لینا چار کو بھی سڈے کو دوم وقت تینوں باجرے دیا دو روٹیاں بنا کے کلاوا گا انج اپنی خوبیاں دستا کہ حضرت موسا کول بھی لگے ਉਨੇ ਜਦ ਇਹ ਸੋਨੇ ਬੜੀ ਧੜਨਾ ਕੀਤੀ ਇਤਿਹਾਸ ਦੇ ਤਿੱਥੇ ਤੱਕ ਲਿਖਿਆ ਦੋ ਥੱਪੜ ਮਾਰੇ ਖੁਦਾ ਨੂੰ ਕਹਿੰਦਾ ਪਿਆ ਤੈਨੂੰ ਜੂਆ ਪਹਿ ਜਾਣ ਤੇ ਮੈਂ ਕੱਢਾਂ ਉਹਨੂੰ ਦੁੱਧ ਪਿਲਾਵੇਂਗਾ ਉਹਨੂੰ ਬੁਖਾਰ ਚੜਦਾ ਤੂੰ ਉਸਨੂੰ ਯਤੀਮ ਕਹੀ ਜਾਂਦਾ ਦੋ ਥੱਪੜ ਮਾਰ ਕੇ ਉਹਨੇ ਆਖਿਆ ਢਾਂਗ ਦੀ ਦੁਆ ਕਰਿਆ ਕਰ پہلے سکھ چلے گئے موسی کو دور تھے تیالی رون لگ گئے کہندا خدا اک کوئی تے تو سی جو میرے ورگا سی پر اے حضرت کہندا ہے تو میرے ورگا نہیں ساڈا تے دل ہی ٹوٹ گیا اک امید بنی سی او وی گئی بھا میں تو آیا تے کوئی نہیں پر تیرے نال دوستی پا کے خوشی بڑی ملی یاد جو اس کی سی کچھ آنند بن گیا پاوے تو ملیا آتے نہیں پر تیرے اگوں جد میں فریاد کی کیتی دعا کی کیتی آنند بڑا آیا رس بڑا ملے سکون بڑیا ملے شانتی بڑی ملی ہے ہوں میں کی کرا حضرت ہے؟ تو میرے ورگا نہیں کو تور دے آج بیٹھا ہے رات نو جیسے موسا من نہیں جڑتا ادھی رات تک دا رہے. پھر اس نے فریاد کی خدا میرے کل کی ہو گیا ہے اج میرا من کیوں نہیں جڑ رہا تیرے الہام ہویا نہیں جڑ سکے گا اج تو ایک جڑے نو توڑ کے آیا توڑ کے آیا ਸੋਂ ਬਰਾਏ ਫਸਲ ਕਰਦਨ ਆਮਦੇ ਨੇ ਬਰਾਏ ਫਸਲ ਕਰਦਨ ਆਮਦੇ ਉਹ ਜੋ ﺍﻟहाम ਹੋਇਆ مولانا ਰੂਮਸਨੋ ਲਿਖਦੇ ਨੇ ਤੈਨੂੰ ਮੈਂ ਦੁਨੀਆ ਚ ਭੇਜਿਆ ਸੀ ਜੋੜਨ ਵਾਸਤੇ ਤੂੰ ਤੇ ਤੋੜ ਕੇ ਆ ਗਿਆ ਉਹ ਮੇਰੇ ਅਗੋਂ ਗੁਣ ਰੱਖ ਰਿਆ ਸੀ ਆਪਣੇ ਪਰ ਬੜਾ ਭੌਲਾ ਸੀ ਬੜਾ ਪਵਿੱਤਰ ਸੀ ਜਿਹੜੇ ਮੇਰੇ ਅੱਗੇ ਮੇਰੇ ਗੁਣ ਰੱਖਦੇ ਨੇ ਬੜੇ ਚਲਾਕ ਨੇ ਤੇ ਬੜੇ ਦੁਸ਼ਟ ਨੇ ਜੋ ਮੇਰੇ ਗੁਨਾ ਦਾ ਜ਼ਿਕਰ ਕਰਦੇ ਨੇ ਬੜੇ ਚਲਾਕ ਦੇਖੇ ਨੇ ਬੜੇ ਦੁਸ਼ ਦੇਖੇ ਨੇ ਭਾਵੇਂ ਉਹ ਆਪਣੇ ਗੁਨਾ ਦਾ ਜ਼ਿਕਰ ਪਿਆ ਕਰਦਾ ਸੀ ਪਰ ਬੜਾ ਕੋਲਾ ਸੀ ਬੜਾ ਪਾਵਨ ਸੀ ਬੜਾ ਪਵਿੱਤਰ ਸੀ ਪਰਮਾਤਮਾ ਦੀ ਪਹੁੰਚ ਨiyet ਤੱਕ ਹੈ ਭਾਵਨਾ ਤੱਕ ਹੈ ਤੋਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਉਹ ਇਤਨਾ ਉੱਚਾ ਹੈ ਉਹ ਇਤਨਾ ਅਗਮ ਹੈ ਉਹ ਇਤਨਾ ਮਹਾਨ ਹੈ ਬਿਆਨ ਨਹੀਂ ਕੀਤਾ ਜਾ ਸਕਦਾ ਇਸ ਵਾਸਤੇ ਅਸੀਂ ਉਹਦੀ ਸ਼ਰਮ ਵਿੱਚ ਗਏ ਹਾਂ ਔਰ ਉਹ ਪ੍ਰਤਪਾਲ ਨਾ ਕਰਦਾ ਹੈ ਸ਼ਰਨ ਗਏ ਦੀ ਲਾਜ ਰੱਖਦਾ ਹੈ ਆਪਣੇ ਗਲ ਨਾਲ ਲਾਂਦਾ ਹਾਂ ਜੀ ਸਤਿਗੁਰੂ ਆਪਨ ਆਕੇ ਦੇਖੇ ਇੱਕ ਸਤਿ ਸਤਿ ਜੀਆ ਹੈ ਪ੍ਰਭੂ ਐਸਾ ਨਹੀਂ ਕਿ ਅਣਗਿਣਤ ਔਗਣ ਨੇ ਤੇ ਉਹ ਹੁਣ ਛੱਡ ਦਿੱਤੇ ਨੇ ਨਹੀਂ ਰੋਜ਼ ਭੁੱਲਦੇ ਆ ਕਿੰਨੇ-ਕਿੰਨੇ ਭੋਲਣ ਹਾਰ ਬਾਰ-ਬਾਰ ਉਹਨਾਂ ਨੂੰ ਰਵੀਟ ਕਰਦੇ ਆ ਔਗਣਾ ਨੂੰ ਰਵੀਟ ਕਰਦੇ ਆ ਔਗਣਾ ਨੂੰ ਰਹਿ ਆ ਬਾਰ-ਬਾਰ ਭੁੱਲਦੇ ਆ ਬਾਰ-ਬਾਰ ਭੁੱਲਦੇ ਆ ਏ ਪ੍ਰਭੂ ਇੱਕ ਦਫਾ ਇੱਕ ਔਗਣਾ ਨਹੀਂ ਬਾਰ-ਬਾਰ ਕਰਦੇ ਆ ਬੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ ਆਉਗਣ ਕਰਦੇ ਆ ਪਛਤਾਣੇ ਆਉਗਣ ਕਰਦੇ ਆ ਪਛਤਾਣੇ ਆ ਬਾਰ ਬਾਰ